ਕਿ ਜਦੋਂ ਦਿਨ ਚੜ੍ਹਦਾ ਤੂੰ ਸਮਾਜ ਦਾ ਹਿੱਸਾ ਬਣਦਾ ਹੈ, ਜਦੋਂ ਦਿਨ ਚੜ੍ਹਦਾ ਤੂੰ ਸਮਾਜ ਨਾਲ ਜੁੜਨਾ ਸ਼ੁਰੂ ਹੁੰਦਾ। ਰਾਤ ਸੁੱਤਾ ਸੀ ਤੂੰ ਤੇ ਆਪਣਾ ਵੀ ਹਿੱਸਾ ਨਹੀਂ ਸੀ, ਤੈਨੂੰ ਤੇ ਆਪਣੇ ਬਾਰੇ ਵੀ ਕੋਈ ਬੋਧ ਨਹੀਂ ਸੀ ਕਿ ਮੈਂ ਕੌਣ ਹਾਂ। ਪਰ ਜਦੋਂ ਜਾਗਿਆ ਤੈਨੂੰ ਆਪਣਾ ਵੀ ਬੋਧ ਹੋਇਆ ਵੀ ਮੈਂ ਕੌਣ ਹਾਂ। ਜਦੋਂ ਅਸੀਂ ਡੀਪ ਸਲੀਪ ਹੁੰਨੇ ਹਾਂ, ਕਦੀ ਪਤਾ ਹੁੰਦਾ ਵੀ ਮੈਂ ਕੌਣ ਹਾਂ? ਨਾ ਵੱਡੇ ਤੋਂ ਵੱਡੇ ਗਿਆਨੀ ਨੂੰ ਪਤਾ ਹੁੰਦਾ, ਨਾ ਵੱਡੇ ਤੋਂ ਵੱਡੇ ਅਗਿਆਨੀ ਨੂੰ ਪਤਾ ਹੁੰਦਾ ਕਿ ਮੈਂ ਕੌਣ ਹਾਂ। ਜਦੋਂ ਬੰਦਾ ਜਾਗਦਾ ਹੈ ਫਿਰ ਸਮਾਜ ਨਾਲ ਜੁੜਦਾ ਹੈ। ਇਸੇ ਲਈ ਕਿਹਾ ਵੀ ਜਾਗਣ ਤੋਂ ਉਪਰੰਤ, ਸਮਾਜ ਵਿੱਚ ਵਿਚਰਨ ਤੋਂ ਉਪਰੰਤ gurbani ਤੇਰੀ ਅਗਵਾਹੀ ਕਰੇ। ਇਵੇਂ ਹੋਏ ਕਿ ਤੇਰਾ ਮਨ ਜਿਹੜਾ ਨਾ, ਇਸ ਮਨ ਦੇ ਅੰਦਰ ਗੁਰੂ ਗਿਆਨ ਦਾ ਧਾਗਾ ਪਰੋਇਆ ਹੋਵੇ। ਤੂੰ ਜਿੱਥੇ ਵੀ ਜਾਏ ਕਿਸੇ ਨੂੰ ਜੋੜ ਦੇ, ਤੂੰ ਜਿੱਥੇ ਵੀ ਜਾਏ, ਜਿੱਥੇ ਵੀ ਬੈਠੇ, ਤੇਰਾ ਬੈਠਣਾ ਹੀ ਪ੍ਰਚਾਰ ਹੋ ਜਾਏ। ਤੂੰ ਜਿੱਥੇ ਵੀ ਜਾ ਕੇ ਬੈਠੇ, ਤੇਰਾ ਬੈਠਣਾ ਹੀ ਬੰਦਗੀ ਹੋ ਜਾਏ। ਹਜ਼ੂਰ ਆਖਦੇ ਨੇ ਕੇਵਲ ਸਲਾਮ ਕੀਤਿਆਂ ਗੱਲ ਨਹੀਂ ਬਣਨੀ। ਸਿਜਦੇ ਕਰੇ ਅਨੇਕ ਤੋਪਚੀ ਕਪਟ ਪੇਸ਼ ਪੋਸ਼ ਦੀ ਅਨੇਕ ਦਾ ਨਿਵਾਵਤ ਹੈ ਸੀਸ ਕੋ। ਦਸਮ ਗ੍ਰੰਥ। ਸਿਜਦੇ ਕਰੇ ਅਨੇਕ ਤੋਪਚੀ, ਜਦ ਤੋਪਚੀ ਤੋਪ ਚਲਾਉਣ ਲੱਗਦਾ ਝੁਕਦਾ ਹੀ ਆ ਨਾ, ਨਿਸ਼ਾਨਾ ਲਾਉਣ ਲੱਗਿਆ ਉਹ ਝੁਕ ਕੇ ਹੀ ਦੇਖਦਾ ਨਾ। ਤੇ ਕੀ ਜਿਹੜਾ ਤੋਪਚੀ ਬੰਦੂਕ ਚਲਾਉਣ ਵਾਲਾ, ਕੋਈ ਗਨ ਚਲਾਉਣ ਵਾਲਾ ਜਦ ਝੁਕਦਾ ਉਹਦੇ ਝੁਕਣ ਨੂੰ ਸਿਜਦਾ ਕਿਹਾ ਜਾ ਸਕਦਾ ਹੈ? ਤੋਪਚੀ ਅਨੇਕ ਕਹਿ ਲੱਗੇ, ਜਿਵੇਂ ਤੋਪਚੀ ਝੁਕਦਾ ਤੇਰਾ ਝੁਕਣਾ ਕੇਵਲ ਇੱਦਾਂ ਨਾ ਹੋਵੇ। ਜਿਵੇਂ ਕੋਈ ਭੇਖੀ ਝੁਕਦਾ ਤੇਰਾ ਝੁਕਣਾ ਇਵੇਂ ਨਾ ਹੋਵੇ। ਤੇਰਾ ਝੁਕਣਾ ਇਵੇਂ ਹੋਵੇ ਜਿਵੇਂ ਗੁਰੂ ਕੀ ਗੋਲਕ ਵਿੱਚ ਪੈਸਾ ਸੁੱਟਦਾ। ਆ ਸਾਰਿਆਂ ਨੇ ਤੁਸੀਂ ਮੱਥਾ ਟੇਕਿਆ, ਕੁਛ ਨਾ ਕੁਛ ਗੁਰੂ ਜੀ ਦੇ ਅੱਗੇ ਭੇਂਟ ਰੱਖੀ ਹੈ।
ਹੁਣ ਜੋ ਗੁਰੂ ਜੀ ਨੂੰ ਦੇ ਦਿੱਤਾ, ਉਹਦੇ ਤੇ ਕਬਜ਼ਾ ਰਹਿ ਜਾਂਦਾ, ਉਹ ਸਾਡੇ ਚੇਤੇ ਦਾ ਹਿੱਸਾ ਵੀ ਨਹੀਂ ਰਹਿੰਦਾ। ਤੇ ਜੇ ਚੇਤੇ ਦਾ ਹਿੱਸਾ ਰਹਿ ਜਾਏ ਨਾ, ਤੇ ਸਮਝ ਲੈਣਾ ਅਜੇ ਦਿੱਤਾ ਨਹੀਂ ਗਿਆ। ਮੈਂ ਤੇ ਕਈ ਵੇਖਦਾ ਦਾਨ ਚੁੱਕੀ ਫਿਰਦੇ ਨੇ, ਹੱਥੋਂ ਦੇ ਦਿੱਤਾ, ਜ਼ਿਹਨ ਵਿੱਚੋਂ ਨਹੀਂ ਦੇ ਸਕੇ। ਜਿਵੇਂ ਗੋਲਕ ਵਿੱਚ ਪੈਸਾ ਪਾਣਾ ਤੇ ਉਹ ਗੁਰੂ ਨੂੰ ਦੇ ਦੇਣਾ, ਇਵੇਂ ਇਹ ਵੀ ਗੁਰੂ ਨੂੰ ਦੇ ਦੇ, ਆਪਣਾ ਮਨ ਵੀ ਗੁਰੂ ਨੂੰ ਦੇ ਦੇ। ਮੈਂ ਇੱਕ ਬੇਨਤੀ ਕਰਾਂ, ਰੁਮਾਲਾ ਦੇਣਾ ਬੜਾ ਸੌਖਾ ਜੇ, ਬਾਹਰੋਂ ਖਰੀਦੋ, ਆ ਕੇ ਦੇ ਦਿਓ। ਪੈਸਾ ਦੇਣਾ ਵੀ ਸੌਖਾ ਜੇ। ਰੁਮਾਲਾ ਦੇਣ ਲੱਗਿਆਂ ਸਾਨੂੰ ਬਦਲਣਾ ਪੈਂਦਾ, ਕੁਝ ਚੇਂਜ ਕਰਨਾ ਪੈਂਦਾ ਆਪਣੇ ਆਪ ਦਾ। ਪੈਸਾ ਗੋਲਕ ਵਿੱਚ ਪਾਉਣ ਲੱਗਿਆਂ ਜਾਂ ਰਸੀਦ ਕਟਾਉਣ ਲੱਗਿਆਂ ਆਪਾ ਬਦਲਣਾ ਪੈਂਦਾ? ਬਿਲਕੁਲ ਨਹੀਂ ਬਦਲਣਾ ਪੈਂਦਾ। ਪਰ ਯਾਦ ਰੱਖੀਂ, ਜਦ ਗੁਰੂ ਦੀ ਗੱਲ ਮੰਨੇਗਾ ਨਾ, ਗੁਰੂ ਨੂੰ ਸਮਰਪਿਤ ਹੋਏਗਾ ਤੇ ਆਪਾ ਬਦਲਣਾ ਪਏਗਾ। ਇਹਨੂੰ ਆਖਦੇ ਨੇ ਸਲਾਮ। ਤੇ ਸਲਾਮ ਦਾ ਅਰਥ ਹੈ ਜਿਹਦੇ ਅੱਗੇ ਝੁਕ ਰਹੇ ਹੈ ਉਹਦੀ ਗੱਲ ਵੀ ਮੰਨ। ਕੇਵਲ ਰੁਮਾਲੇ ਨਾ ਦੇ, ਮੁਬਾਰਕ ਹੈ ਦੇ, ਭੇਂਟ ਕਰ, ਤੇਰੀ ਆਸਥਾ ਹੈ। ਪਰ ਕੇਵਲ ਪੈਸਾ ਨਾ ਦੇ, ਆਪਣਾ ਮਨ ਵੀ ਗੁਰੂ ਨੂੰ ਦੇ ਦੇ, ਆਪਣਾ ਤਨ ਵੀ ਗੁਰੂ ਨੂੰ ਦੇ ਦੇ।